ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਤੁਹਾਡੇ ਇਲਾਕੇ ਦੀ ਇੱਕ ਤਾਜ਼ਾ ਖਬਰ ਲੈ ਕੇ ਹਾਜ਼ਰ ਹੋਈ ਹਾਂ। ਆਓ ਦੇਖਦੇ ਹਾਂ ਪਹਿਲੇ ਇਸ ਖਬਰ ਨਾਲ ਸੰਬੰਧਿਤ ਹੈਡਲਾਈਨਸ, ਫਿਰ ਦੇਖਾਂਗੇ ਇਹ ਖਬਰ ਵਿਸਥਾਰ ਸਹਿਤ। ਪਿੰਡ ਕੁੰਭੜਾ ਵਿੱਚ ਪ੍ਰਵਾਸੀਆਂ ਹੱਥੋਂ ਦੋ ਨੌਜਵਾਨਾਂ ਦੇ ਕਤਲ ਦੇ ਮਾਮਲੇ ਵਿੱਚ ਸਰਕਾਰ ਵੱਲੋਂ ਅਹਿਮ ਕਾਰਵਾਈ। ਪਰਵਾਸੀਆਂ ਦੀਆਂ ਵੋਟਾਂ ਕੱਟਣ ਦੀ ਮੰਗ ਨੂੰ ਲੈ ਕੇ ਦਿੱਤੇ ਗਏ ਮੰਗ ਪੱਤਰ ਤੇ ਕਾਰਵਾਈ ਸ਼ੁਰੂ, ਹਰਕਤ ਵਿੱਚ ਆਈ ਪੰਜਾਬ ਸਰਕਾਰ। ਪਿੰਡ ਕੁੰਭੜਾ ਵਿੱਚ ਪ੍ਰਵਾਸੀਆਂ ਦੀਆਂ ਗਲਤ ਬਣੀਆਂ ਵੋਟਾਂ ਕੱਟਣ ਦੀ ਮੁਹਿੰਮ ਹੋਈ ਸ਼ੁਰੂ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਸਰਕਾਰ ਦੀ ਇਸ ਪਹਿਲ ਕਦਮੀ ਦੀ ਸਮੂਹ ਪਿੰਡ ਵਾਸੀ ਤੇ ਇਲਾਕਾ ਨਿਵਾਸੀ ਕਰ ਰਹੇ ਹਨ ਸ਼ਲਾਘਾ। ਅੱਤਿਆਚਾਰ ਭਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਅਤੇ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤੇਰਾਂ ਨਵੰਬਰ ਨੂੰ ਕੁੰਭੜਾ ਵਿੱਚ ਪ੍ਰਵਾਸੀਆਂ ਵੱਲੋਂ ਦੋ ਪੰਜਾਬੀ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ। ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਇਲਾਕਾ ਨਿਵਾਸੀਆਂ ਨੇ ਏਅਰਪੋਰਟ ਰੋਡ ਮੋਹਾਲੀ ਵਿਖੇ ਤਿੰਨ ਦਿਨ ਲਗਾਤਾਰ ਧਰਨਾ ਲਗਾਇਆ ਸੀ। ਧਰਨਾਕਾਰੀਆਂ ਨੇ ਪਰਿਵਾਰ ਤੇ ਹਿੱਤ ਲਈ ਕਈ ਮੰਗਾਂ ਸਰਕਾਰ ਅੱਗੇ ਮਾਨਯੋਗ ਰਾਜਪਾਲ ਪੰਜਾਬ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਪ੍ਰੈਸ ਦੇ ਸਾਹਮਣੇ ਮੰਗ ਪੱਤਰ ਰਾਹੀਂ ਰੱਖੀਆਂ, ਜਿਸ ਵਿੱਚ ਇੱਕ ਅਹਿਮ ਮੰਗ ਪ੍ਰਵਾਸੀਆਂ ਦੀਆਂ ਬਣੀਆਂ ਗਲਤ ਵੋਟਾਂ ਕਟਵਾਉਣ ਸੰਬੰਧੀ ਕੀਤੀ ਗਈ ਸੀ। ਸਰਕਾਰ ਵੱਲੋਂ ਇਸ ਮੰਗ ਨੂੰ ਪਹਿਲ ਦੇ ਆਧਾਰ ਤੇ ਲੈਂਦੇ ਹੋਏ ਪ੍ਰਵਾਸੀਆਂ ਦੀਆਂ ਬਣੀਆਂ ਵੋਟਾਂ ਦੀ ਚੈਕਿੰਗ ਲਈ ਤੇ ਗਲਤ ਬਣੀਆਂ ਵੋਟਾਂ ਕੱਟਣ ਲਈ ਸਬੰਧਤ ਬੀਐਲਓ ਮੈਡਮ ਸਲੋਨੀ ਤੇ ਮੈਡਮ ਰਮਿਤਾ ਰਾਣੀ ਪਿੰਡ ਕੁੰਭੜਾ ਪਹੁੰਚੇ ਤੇ ਉਹਨਾਂ ਨੇ ਜਾਂਚ ਦਾ ਕੰਮ ਸ਼ੁਰੂ ਕਰ ਦਿੱਤਾ। ਬਲਵਿੰਦਰ ਕੁੰਭੜਾ ਨੇ ਸਮੂਹ ਇਲਾਕਾ ਨਿਵਾਸੀਆਂ ਤੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸਰਕਾਰੀ ਕਰਮਚਾਰੀਆਂ ਦਾ ਸਹਿਯੋਗ ਦੇ ਕੇ ਇਸ ਮੁਹਿੰਮ ਨੂੰ ਕਾਮਯਾਬ ਕਰੋ ਤਾਂ ਜੋ ਰੱਖੀ ਗਈ ਮੰਗ ਪੂਰਨ ਤੌਰ ਤੇ ਅਮਲ ਵਿੱਚ ਆ ਸਕੇ। ਕੁੰਭੜਾ ਨੇ ਇਸ ਮੰਗ ਤੇ ਜਲਦ ਗੌਰ ਕਰਨ ਤੇ ਪੰਜਾਬ ਸਰਕਾਰ, ਡਿਪਟੀ ਕਮਿਸ਼ਨਰ ਮੋਹਾਲੀ ਤੇ ਐਸਡੀਐਮ ਮੋਹਾਲੀ ਦਾ ਵਿਸ਼ੇਸ਼ ਧੰਨਵਾਦ ਕੀਤਾ। ਇਸ ਮੌਕੇ ਮਨਜੀਤ ਸਿੰਘ ਮੇਵਾ, ਕਰਨੈਲ ਸਿੰਘ ਜੈਲੀ ਤੇ ਮਨਦੀਪ ਸਿੰਘ ਆਦਿ ਹਾਜ਼ਰ ਹੋਏ।
ਬਹੁਤ ਹੀ ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਪਿਛਲੇ ਦਿਨੀ ਮੰਗ ਪੱਤਰ ਮਾਨਯੋਗ ਸਰਕਾਰ ਨੂੰ, ਰਾਜਪਾਲ ਪੰਜਾਬ ਨੂੰ ਅਤੇ ਡੀਸੀ ਮੋਹਾਲੀ ਨੂੰ ਜੋ ਅਸੀਂ ਮੰਗ ਪੱਤਰ ਦਿੱਤੇ ਸੀ, ਜਿਵੇਂ ਕੁੰਭੜਾ ਮਰਡਰ ਹੋ ਗਏ ਸੀ, ਕਤਲ ਹੋਏ ਆ ਦੋ।
ਤਿੰਨ ਦਿਨ ਧਰਨੇ ਲਾਉਣ ਲਾਉਣੇ ਪਏ, ਧਰਨਾ ਮੁਜ਼ਾਹਰਾ ਹੋਇਆ। ਉਹ 'ਚ ਅਸੀਂ ਮੰਗ ਰੱਖੀ ਸੀ ਵੀ ਜਿਹੜੇ ਪ੍ਰਵਾਸੀ ਨੇ, ਬਿਹਾਰੀ ਨੇ, ਬਾਹਰਲੇ ਬੰਦੇ ਨੇ ਕਿਰਾਏਦਾਰ, ਉਹਨਾਂ ਦੀਆਂ ਜਿਹੜੀਆਂ ਵੋਟਾਂ ਕੱਟਣੀਆਂ ਚਾਹੀਦੀਆਂ ਜੀ, ਉਹਨਾਂ ਦੇ ਆਧਾਰ ਕਾਰਡ ਕੱਟਣੇ ਚਾਹੀਦੇ। ਜੋ ਮੈਡਮ ਐਸਡੀਐਮ ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਵੀ ਦੇ ਗਈ ਸੀ, ਏਡੀਸੀ ਨੇ ਵੀ ਕਿਹਾ ਸੀ, ਉਹ ਜਿਹੜੀ ਕਾਰਵਾਈ ਅੱਜ ਪ੍ਰੋਪਰ ਸਰਕਾਰੀ ਤੌਰ ਤੇ ਚੱਲ ਪਈ। ਪਿੰਡ ਕੁੰਬੜੇ ਤੋਂ ਮੈਡਮ ਸਾਡੇ ਨਾਲ ਖੜੇ ਨੇ, ਬੀਐਲਓ ਦੀ ਡਿਊਟੀ ਲੱਗੀ ਇਹਨਾਂ ਦੀ। ਇਹ ਘਰ ਘਰ ਜਾ ਕੇ ਵੈਰੀਫਿਕੇਸ਼ਨ ਕਰਕੇ ਜਿੱਥੇ ਵੀ ਸਾਡੀ ਇਹਨਾਂ ਨੂੰ ਡਿਊਟੀ ਲੋੜ ਪੈਂਦੀ ਹੈ, ਜ਼ਰੂਰਤ ਪੈਂਦੀ ਹੈ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦਿੰਦੇ। ਤੇ ਸਾਰੇ ਪਿੰਡ ਵਾਸੀਆਂ ਨੂੰ ਮੇਰੀ ਬੇਨਤੀ ਹੈ ਵੀ ਹੁਣ ਅਸੀਂ ਤਾਂ ਮੰਗ ਪੱਤਰ ਦੇ ਤੇ ਕਾਰਵਾਈ ਸ਼ੁਰੂ ਹੋ ਗਈ, ਸਰਕਾਰ ਦੀ ਡਿਊਟੀ ਹੈਗੀ, ਤਾਂ ਅਸੀਂ ਵੀ ਸਾਡਾ ਵੀ ਸਹਿਯੋਗ ਦੇਣ ਦੀ ਲੋੜ ਹੈ। ਸਾਰੇ ਵੀਰਾਂ ਨੇ ਜਿਹੜਾ ਨੇ ਜਿਹੜੇ ਜਿਹੜੇ ਨੇ ਆਪਣੇ ਘਰ 'ਚੋਂ ਕਿਰਾਏਦਾਰਾਂ ਦੀਆਂ ਵੋਟਾਂ ਕਟਾਉਣੀਆਂ ਨੇ, ਜਿਨ੍ਹਾਂ ਦੇ ਘਰੇ 'ਚ ਕਿਰਾਏਦਾਰ ਬੈਠੇ ਨੇ, ਇਹਨਾਂ ਨੂੰ ਤਾਂ ਵੈਰੀਫਿਕੇਸ਼ਨ ਕਰਨੀ ਓ ਕਰਨੀ ਹੈ, ਪਰ ਆਪਣੇ ਲੋਕਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਪਿੰਡ ਵਾਸੀਆਂ ਨੂੰ, ਉਹ ਬੀਐਲਓ ਸਾਹਿਬ ਨਾਲ, ਮੈਡਮਾਂ ਨਾਲ ਸੰਪਰਕ ਕਰਨ, ਤਾਂ ਕਿ ਜਿਹੜੀਆਂ ਵਾਧੂ ਵੋਟਾਂ ਨੇ, ਕਿਰਾਏਦਾਰਾਂ ਦੀਆਂ ਵੋਟਾਂ ਨੇ, ਬਿਹਾਰੀਆਂ ਦੀ ਵੋਟਾਂ ਨੇ, ਪ੍ਰਵਾਸੀਆਂ ਦੀ ਵੋਟਾਂ ਨੇ, ਜਿਨ੍ਹਾਂ ਦੀ ਇੱਥੇ ਨਹੀਂ ਕੋਈ ਪ੍ਰਾਪਰਟੀ ਜਾਇਦਾਦ, ਜਿਹੜੇ ਬੰਦਿਆਂ ਨੇ ਇੱਥੇ ਜਗ੍ਹਾ ਲੈ ਲਈ, ਪ੍ਰਾਪਰਟੀ ਲੈ ਲਈ, ਫਲੈਟ ਲੈ ਲਿਆ, ਮਕਾਨ ਲੈ ਲਿਆ, ਉਹਨਾਂ ਦੀ ਵੋਟਾਂ ਬਣ ਜਾਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੇ ਨਿਰੋਪਰੀ ਕਿਰਾਏਦਾਰ ਨੇ, ਉਹਨਾਂ ਦੀ ਦੋ ਦੋ ਜਗ੍ਹਾ ਵੋਟਾਂ ਬਣੀਆਂ ਹੋਈਆਂ, ਉਹ ਅਸੀਂ ਮੰਗ ਰੱਖੀ ਸੀ ਸਰਕਾਰ ਅੱਗੇ। ਅੱਜ ਉਹ ਮੰਗ ਨੂੰ ਮੰਨਦੇ ਹੋਏ ਸਰਕਾਰ ਨੇ, ਮਾਨਯੋਗ ਨੇ ਸਾਡੀ ਇੱਥੇ ਬੀਐਲਓ ਸਾਹਿਬ ਦੀ ਡਿਊਟੀ ਲਾਈ, ਮੈਡਮਾਂ ਦੀ ਡਿਊਟੀ ਲਾਈ ਹੈ। ਇਹਨਾਂ ਨੇ ਜਿਹੜਾ ਆਪਣਾ ਪ੍ਰੋਸੈਸ ਕਰਨਾ ਸ਼ੁਰੂ ਕਰਤਾ। ਤੇ ਇੰਨਾ ਹੀ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਡ ਵਾਸੀਆਂ ਨੂੰ ਤੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਬੀਐਲਓ ਦਾ, ਬੀਐਲਓ ਸਾਹਿਬ ਦਾ, ਤਾਂ ਸਾਰੀਆਂ ਜਿਹੜੀਆਂ ਵੋਟਾਂ ਇਹ ਤਰਤੀਬ ਕੱਟੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।